ਮੁਗਲਾਂ ਨਾਲ ਲੜਦੇ ਹੋਏ ਬਾਬਾ ਜੀ ਦਾ ਸੀਸ ਧੜ ਤੋਂ ਅਲੱਗ ਹੋ ਗਿਆ। ਬਾਬਾ ਜੀ ਬਿਨਾਂ ਸੀਸ ਤੋਂ ਲੜਦੇ ਹੋਏ ਪਿੰਡ ਪੋਰਸ਼ੀ ਪਹੁੰਚੇ ਸੀ। ਉੱਥੇ ਉਹਨਾਂ ਦਾ ਸਰੀਰ ਠੰਡਾ ਪੈ ਗਿਆ ਸੀ।
ਤੁਹਾਡਾ ਸਵਾਗਤ ਹੈ ਜੀ ਨਵੇਂ ਵਲੌਗ ਦੇ ਵਿੱਚ। ਤੇ ਅੱਜ ਆਪਾਂ ਚੱਲੇ ਹਾਂ ਜੀ ਪਿੰਡ ਸਰਲੀ ਵਿੱਚ, ਜੋ ਕਿ Amritsar ਜ਼ਿਲ੍ਹੇ ਵਿੱਚ ਪੈਂਦਾ ਆ, ਜਿੱਥੇ ਕਿ ਸ਼ਹੀਦ ਬਾਬਾ ਪਰੋਜ ਜੀ ਦਾ ਗੁਰਦੁਆਰਾ ਸਾਹਿਬ ਆ, ਨਾਲ ਹੀ ਬਾਬਾ ਵੀਰ ਸਿੰਘ ਜੀ ਦਾ ਗੁਰਦੁਆਰਾ ਸਾਹਿਬ ਆ। ਤੇ ਚਲੋ ਚੱਲਦੇ ਹਾਂ, ਨਾਲ ਤੁਹਾਨੂੰ ਦਰਸ਼ਨ ਕਰਵਾਉਂਦੇ ਹਾਂ। ਆਪਾਂ ਪਹੁੰਚ ਚੁੱਕੇ ਹਾਂ ਜੀ ਪਿੰਡ ਟੋਟੇ ਤੇ ਆਪਾਂ ਜੰਡਿਆਲੇ ਵਾਲੇ ਰੋਡ ਤੇ ਪਹੁੰਚ ਚੁੱਕੇ ਹਾਂ ਤੇ ਤਾਂ ਇਸੇ ਰੋਡ ਤੋਂ ਆਪਾਂ ਸਰਲੀ ਨੂੰ ਮੁੜਾਂਗੇ। ਆਪਾਂ ਪਹੁੰਚ ਗਏ ਹਾਂ ਸਰਲੀ ਵਾਲੇ ਰੋਡ ਤੇ, ਤੇ ਇੱਕ ਰੋਡ ਮੈਂ ਪਿੱਛੇ ਛੱਡ ਆਇਆ ਜਿੱਥੇ ਲਿਖਿਆ ਸੀ ਸਰਲੀ ਖੁਰਦ। ਹੁਣ ਮੈਨੂੰ ਪਤਾ ਨਹੀਂ ਵੀ ਕਿਹੜਾ ਰੋਡ ਜਾਂਦਾ, ਇਹ ਵਾਲਾ ਜਾਂਦਾ ਕਿ ਉਹ ਵਾਲਾ ਜਾਂਦਾ ਆ। ਤਾਂ ਹੁਣ ਮੈਂ ਇੱਥੋਂ ਪੁੱਛਿਆ ਸੀ ਕਿਸੇ ਨੂੰ ਗੁਰਦੁਆਰਾ ਸਾਹਿਬ ਦਾ, ਤਾਂ ਕਹਿੰਦੇ ਵੀ ਇਸ ਰੋਡ ਤੇ ਜਾਈ ਜਾ ਤੇ ਗੁਰਦੁਆਰਾ ਸਾਹਿਬ ਇਸ ਰੋਡ ਤੇ ਹੀ ਆ। ਤਾਂ ਚਲੋ ਚੱਲਦੇ ਹਾਂ। ਆਪਾਂ ਪਹੁੰਚ ਚੁੱਕੇ ਹਾਂ ਜੀ ਸ਼ਹੀਦ ਬਾਬਾ ਪਰੋਜ ਜੀ ਦੇ ਗੁਰਦੁਆਰਾ ਸਾਹਿਬ ਤੇ ਚਲੋ ਅੰਦਰ ਚੱਲਦੇ ਹਾਂ, ਨਾਲੇ ਤੁਹਾਨੂੰ ਦਰਸ਼ਨ ਕਰਾਉਂਦੇ ਹਾਂ।
ਗੁਰਦੁਆਰਾ ਸਾਹਿਬ ਦਾ ਨਾਂ ਜੀ ਸ਼ਹੀਦ ਬਾਬਾ ਪਰੋਜ ਸਾਹਿਬ ਜੀ, ਜੋ ਕਿ ਪਿੰਡ ਸਰਲੀ ਕਲਾਂ ਜ਼ਿਲ੍ਹਾ Amritsar ਵਿੱਚ ਆ। ਫਿਰ ਮੈਨੂੰ ਇੱਥੋਂ ਪੁੱਛਣ ਤੋਂ ਪਤਾ ਲੱਗਾ ਕਿ ਬਾਬਾ ਪਰੋਜ ਜੀ ਮਾਲਵੇ ਤੋਂ ਮਾਝੇ ਵਿੱਚ ਆ ਕੇ ਇਸ ਸਥਾਨ ਤੇ ਰੁਕੇ। ਮੁਗਲਾਂ ਨੂੰ ਬਾਬਾ ਜੀ ਦੇ ਇਸ ਸਥਾਨ ਤੇ ਆਉਣ ਦਾ ਪਤਾ ਲੱਗਾ। ਮੁਗਲਾਂ ਨੇ ਬਾਬਾ ਜੀ ਤੇ ਹਮਲਾ ਕਰਤਾ। ਮੁਗਲਾਂ ਨਾਲ ਲੜਦੇ ਹੋਏ ਬਾਬਾ ਜੀ ਦਾ ਸੀਸ ਧੜ ਤੋਂ ਅਲੱਗ ਹੋ ਗਿਆ। ਬਾਬਾ ਜੀ ਬਿਨਾਂ ਸੀਸ ਤੋਂ ਲੜਦੇ ਹੋਏ ਪਿੰਡ ਪੋਰਸ਼ੀ ਪਹੁੰਚੇ ਸੀ। ਉੱਥੇ ਉਹਨਾਂ ਦਾ ਸਰੀਰ ਠੰਡਾ ਪੈ ਗਿਆ ਸੀ। ਫਿਰ ਉਹਨਾਂ ਦਾ ਇੱਥੇ ਸੰਸਕਾਰ ਕੀਤਾ ਗਿਆ। ਇਸ ਡੇਰੇ ਨੂੰ ਸਿਰ ਲਈ ਅਰਥਾਤ ਜਿੱਤ ਲਈ ਆਖਣ ਲੱਗ ਪਏ। ਇਸ ਸਿਰ ਲਈ ਨੂੰ ਹੌਲੀ ਹੌਲੀ ਸਰਲੀ ਆਖਣ ਲੱਗ ਪਏ।
ਤੇ ਨਾਲ ਹੀ ਬਾਬਾ ਵੀਰ ਸਿੰਘ ਜੀ ਦਾ ਵੀ ਗੁਰਦੁਆਰਾ ਸਾਹਿਬ ਬਣਿਆ ਹੋਇਆ ਹੈ ਤੇ ਚਲੋ ਗੁਰਦੁਆਰਾ ਸਾਹਿਬ ਦੇ ਵੀ ਦਰਸ਼ਨ ਤੁਹਾਨੂੰ ਕਰਾਉਂਦੇ ਹਾਂ। ਗੁਰਦੁਆਰਾ ਸਾਹਿਬ ਦੇ ਦਰਸ਼ਨ ਕਰ ਲਿਆ ਤੇ ਹੁਣ ਮੈਂ ਚੱਲਿਆ ਘਰ ਵੱਲ ਨੂੰ ਤੇ ਮਿਲਦੇ ਹਾਂ ਅਗਲੇ ਵਲੌਗ ਦੇ ਨਾਲ ਜੀ। ਧੰਨਵਾਦ।